ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਹੁਤ ਹੀ ਪੁਰਾਣੇ ਸਾਥੀ ਕਾਂਗਰਸ ਪਾਰਟੀ ਤੋਂ ਸਾਡੇ ਕੌਂਸਲਰ ਸਹਿਬਾਨ ਤੇ ਸੀਨੀਅਰ ਲੀਡਰਸ਼ਿਪ ਅੱਜ ਸਾਨੂੰ ਉਹ ਜੁਆਇਨ ਉਹਨਾਂ ਨੇ ਕੀਤਾ ਹੈ ਸ਼ਾਮਿਲ ਹੋਏ ਆ ਖਾਸ ਤੌਰ ਤੇ ਸਾਡੇ ਪੱਪੀ ਸ਼ਰਮਾ ਜੀ ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸੀਨੀਅਰ ਲੀਡਰ ਨੇ ਕਾਂਗਰਸ ਦੇ ਵਿੱਚ ਬਹੁਤ ਬਖਵਕ ਹਦਿਆਂ ਦੇ ਕੰਮ ਕੀਤਾ ਅੱਜ ਉਹਨਾਂ ਦੇ ਹੀ ਰਹਿਨਮਾਈ ਹੇਠ ਸਾਡੀ ਜਿੰਨੇ ਵੀ ਜੰਗਲੀ ਲੀਡਰਸ਼ਿਪ ਹੈ ਸਾਡੇ ਬਦਲ ਸੁधीर ਦੇਖਾ ਜੀ ਸਾਡੇ ਕੌਂਸਲਰ ਸਹਿਬਾਨ اور ਸਾਡੇ ਨੀਲਿਸ਼ ਪ੍ਰਭਾਤਰ ਜੀ ਸਾਡੇ ਕੌਂਸਲਰ ਸਹਿਬਾਨ ਰਾਮਪਾਲ ਉਪਕਲ ਜੀ ਸਾਡੇ ਕੌਂਸਲਰ ਸਹਿਬਾਨ ਰਾਜੇਲ ਸ਼ਰਮਾ ਜੀ ਅਰਜਨ ਜੀ ਕਰਨ ਜੀ ਅਤੇ ਸਾਡੇ तमाम ਸਾਥੀ ਕਲਾਸ਼ ਸ਼ਰਮਾ ਜੀ ਸੋ तमाम ਸਾਥੀ ਅੱਜ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਸਾਡੇ ਸ਼ਾਮਲ ਹੋਏ ਆ ਮੈਂ ਉਹਨਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਆਪਣੇ ਵੱਲੋਂ ਔਰ ਸਾਡੇ ਸੁਪਰੀਮੋ ਪਾਰਟੀ ਸੁਪਰੀਮਾਰੰਗ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੂੰ ਜਿਉਂ ਆਖਦਾ ਤੇ ਉਹਨਾਂ ਨੂੰ ਕਰੋਸਾ ਦਿੰਦਾ ਇਹ ਔਰੋ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਜਿਹੜਾ ਉਹ ਬਰਕਰਾਰ ਰੱਖਿਆ ਜਾਏਗਾ ਔਰ ਖਾਸ ਤੌਰ ਤੇ ਸਾਥੀਆਂ ਦੇ ਸ਼ਾਮਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਅੱਜ ਇਹ ਸਾਥੀ ਸਾਡੇ ਸ਼ਾਮਲ ਹੋਏ ਨੇ ਔਰ ਮੈਂ ਆਪਣੇ ਵੱਡੇ ਵੀ ਸਰਦਾਰ ਜਗENDER ਸਿੰਘ ਮਾਨ ਜੀ ਐਕਸ ਕੈਬਨਟ ਮਿਨਿਸਟਰ ਪੰਜਾਬ ਔਰ ਰਾਜੂ ਜੀ ਔਰ ਦਰਜੀਤ ਰਾਜੂ ਜੀ ਔਰ ਹਰਜੀ ਮਾਨ ਜੀ ਉਹ ਵੀ ਸਾਡੇ ਜਸਪਾਲ ਜੀ ਸਰਦਾਰ ਜਸਪਾਲ ਸਿੰਘ ਜੀ ਉਹ ਵੀ ਸਾਡੇ ਚੁੱਚੇ ਤੌਰ ਤੇ ਮੌਜੂਦ ਨੇ ਸੋ ਮੈਂ ਆਪਣੇ ਸਾਥੀਆਂ ਨੂੰ ਭਰੋਸਾ ਦਿਵਾਉਣਾ ਕਿ ਉਹਨਾਂ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਕੰਮ ਕਰਦੇ ਰਹੇ ਆ ਤੇ ਅੱਜ ਵੀ ਉਹ ਸਾਡੇ ਜਿਹੜੀ ਉਹ ਸਾਡੇ ਤਾਕਤ ਬਣ ਕੇ ਆਏ ਨੇ ਔਰ ਸਾਡੀ ਪਾਰਟੀ ਨੂੰ ਬਹੁਤ ਵੱਡਾ ਉਹਨਾਂ ਦੇ ਆਉਣ ਦੇ ਨਾਲ ਵੱਲ ਮਿਲਿਆ ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਸਰ ਪਹਿਲਾਂ ਤਾਂ ਮੈਂ ਸਰਪੇਵਾਲ ਸਾਹਿਬ ਦਾ ਜੀਨਦਰ ਸਿੰਘ ਬਾਣੀ ਦਾ ਸਾਹਿਬ ਜੀ ਜਿਹੜੀ ਜਰਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਉਹਨਾਂ ਨੇ ਸਾਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾਇਆ ਔਰ ਸਾਨੂੰ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੁਹਾਨੂੰ ਪਤਾ ਸੀ ਕਿ ਉਹ ਕਾਂਗਰਸ ਪਾਰਟੀ ਦੇ ਬੜੀ ਦੀ ਸੇਵਾ ਕੀਤੀ ਹੈ ਇਹ ਵੀ ਜਿਆਦਾ ਖਿਆਲ ਜੇ ਫਟਵਾਏ ਬਾਹਰ ਕੁਝ ਕਰਨਾ ਕਰਕੇ ਸਾਨੂੰ ਅੱਜ ਆਮ ਆਦਮੀ ਪਾਰਟੀ ਜੋ ਆ ਨਾ ਲੱਗਿਆ ਪਿਛਲੇ 5 ਸਾਲ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ ਸ਼ਹਿਰ ਦਾ ਵਿਕਾਸ ਨਹੀਂ ਹੋਇਆ ਸੀ ਉਹਦਾ ਸੀ ਕੌਂਸਲਰ ਜਿੱਤ ਕੇ ਆਏ ਆ ਲੋਕhetra ਦੇ ਵਿੱਚ ਵਾਰਤਾਂ ਦੇ ਵਿੱਚ ਇਹ ਸਾਰਾ ਕੁਝ ਨਜ਼ਰ ਦੇਖਦੇ ਭਾਈ ਆਪਾਂ ਆਪਣੇ ਕੰਮ ਕਰਵਾਉਣੇ ਆ ਤੇ ਆਪਾਂ ਆ ਆਮ ਆਦਮੀ ਪਾਰਟੀ ਸਾਹਿਬ ਆਏ ਆ ਕੋਰਡੀਨੇਟਰ ਸੀਬਾ ਲੈ ਕੇ ਅਸੀਂ ਸ਼ਹਿਰ ਦਾ ਵਿਕਾਸ ਪੂਰੇ ਜੋਸ਼ ਨਾਲ ਕਰਾਂਗੇ ਕੀ ਆਸ ਰੱਖ ਕੋਲੇ ਆ ਜੀ ਕਾਂਗਰਸ ਪਾਰਟੀ ਨਾਲ ਕਾਫੀ ਦੇਰ ਤੋਂ ਆਪਾਂ ਜੁੜੇ ਹੋਏ ਸੀ ਜੱਤੀ ਫੁਰਖੀ ਲੇਕਿਨ ਕਾਂਗਰਸ ਦੀ ਕੋਸ਼ਿਸ਼ ਗਲਤ ਵਿੱਚ ਬੰਦੇ ਹੋਣ ਕਰਕੇ ਜਿਹੜੀ ਸਾਡੀ ਕੀ ਉਥੇ ਸੁਣਵਾਈ ਸਹੀ ਨਹੀਂ ਹੋ ਰਹੀ ਸੀ ਤੇ ਸਾਨੂੰ ਆਮ ਆਦਮੀ ਪਾਰਟੀ ਦੀ ਜਿਹੋ ਨੀਂਦियां ਆ ਬਹੁਤ ਵਧੀਆ ਲੱਗੀਆਂ ਤੇ ਆਨ ਆਲਾ ਜਿਹੜਾ ਸਮਾ ਮਾ ਉਹ ਵੀ ਆਮ ਆਦਮੀ ਪਾਰਟੀ ਲਈ ਆਮ ਵਰਕਰ ਲਈ ਸੋਚ ਵਿਚਾਰ ਉਹਨਾਂ ਦਾ ਵਧੀਆ ਵਾ ਤੇ ਅਸੀਂ ਤਦ ਹੀ ਇਹ ਐਡਾਪਟ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦਾ ਕਰੀਏ ਸਾਥਈਏ ਤਾਂ ਜਾਂ ਜੋ ਜੁੜੀ ਆਪਣੀ ਕਾਰਪੋਰੇਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੀ ਤਾਂ ਅਸੀਂ ਇੱਥੇ ਡਿਵੈਲਪਮੈਂਟ ਜਿਹੜੀ ਫਗਵਾੜੇ ਦੀ ਬਹੁਤ ਸਾਲਾਂ ਤੋਂ ਪਿੱਛੇ ਗਈ ਦੀ ਆ ਅਸੀਂ ਉਸ ਡਿਵੈਲਪਮੈਂਟ ਨੂੰ ਵਧਾ ਸਕੀਏ ਉਹ ਡਿਵੈਲਪਮੈਂਟ ਕਰ ਸਕੀਏ ਕਾਂਗਰਸ ਨਹੀਂ ਦੇਖੋ ਹੁਣ ਇਹ ਡਾ ਸਾਹਿਬ ਜਾਂ ਇਹ ਹਾਈ ਕਮਾਂਡ ਜੋ ਵੀ ਆ ਉਹ ਗੱਲਬਾਤ ਕੀਤੀ ਆ ਉਹ ਜੋ ਸਾਡੇ ਫਾਇਦੇ ਲਈ ਜੋ ਵੀ ਵਧੀਆ ਹੋਊਗਾ। ਯਾਨੀ ਕਿ ਆ ਸਹੀ ਆ ਸਹੀ ਦੇ ਨਾਲ ਆ। ਬਿਲਕੁਲ ਉਹ ਪਾਰਟੀ ਦੀ ਡਿਵੈਲਪਮੈਂਟ ਦੇ ਅਸੀਂ ਕੰਮ ਕਰਾਂਗੇ। ਕੱਲ ਨੂੰ ਪਾਰਟੀ ਦਾ ਹੋਰ ਵਾਧਾ ਹੋਵੇ। ਅਸੀਂ ਹੋਰ ਵੀ ਨਾਲ ਆਪਣੇ ਜਿਹੜੇ ਹੈਗੇ ਆ ਐਮਸੀ ਹੋਰ ਵੀ ਮਲਾਵਾਂਗੇ। ਇਹ ਆਪਣੀ ਗਿਣਤੀ ਹੋਰ ਵਧਾਵਾਂਗੇ। ਆਮ ਪਾਰਟੀ ਦੇ ਕੰਮਾਂ ਤੋਂ ਪ੍ਰਭਾਵ ਹੋ ਕੇ ਇਹਨਾਂ ਦੇ ਵਿੱਚ ਅਸੀਂ ਦਾਖਲ ਹੋਏ ਆ। ਅਸੀਂ ਇਹ ਚਾਹੁੰਦੇ ਹਾਂ ਵੀ ਪੰਜਾਬ ਫਗਵਾੜੀ ਡਿਵੈਲਪਮੈਂਟ ਜਿਹੜੀ ਜ ਬਹੁਤ ਵਧੀਆ ਹੋਵੇ ਸਾਨੂੰ ਪੂਰੀ ਆਸ ਹੈ ਨਾ ਦੇ ਵੀ ਇਹ ਕੰਮ ਬਹੁਤ ਵਧੀਆ ਕਰਦੇ ਆ ਭਗਵੰਤ ਮਾਨ ਜੀ ਬਹੁਤ ਵਧੀਆ ਪੰਜਾਬ ਲਈ ਕੰਮ ਕਰਦੇ ਆ ਸਾਡੇ ਡਾਕਟਰ ਰਾਜਕੁਮਾਰ ਚੁੱਪੇਵਾਲ ਜੀ ਇਹਨਾਂ ਦੇ ਸਾਨੂੰ ਬੜਾ ਮਾਣ ਆ ਤੇ ਜਿਹੜਾ ਕੀ ਫਗਵਾੜੀ ਦਾ ਬੇ ਵਧੀਆ ਮਹਿਰ ਬਣਾਉਗੇ ਜਿਹੜਾ ਇਹਨਾਂ ਦਾ ਹਾਈ ਕਮਾਂਡਰ ਦਾ ਹੁਕਮ ਹੋਵੇ ਅਸੀਂ ਉਹ ਮੰਨਾਂਗੇ ਤੇ ਅਸੀਂ ਚਾਹੁੰਦੇ ਆ ਵੀ ਫਗਵਾੜੀ ਡਿਵੈਲਪਮੈਂਟ ਔਰ ਫਗਵਾੜੀ ਦਾ ਵਿਕਾਸ ਵਧੀਆ ਹੋਵੇ ਨਿਕਲ ਜੀ ਜਿਹੜੇ